ਦਰਸ਼ਕੋ, ਗੁਰੂ ਕਾ ਲੰਗਰ ਇਹ ਸ਼ਬਦ ਸਾਡੀਆਂ ਅੱਖਾਂ ਸਾਹਮਣੇ ਆਉਂਦਿਆਂ ਕੇਵਲ ਖਾਣ ਵਾਲਾ ਭੋਜਨ ਹੀ ਸਾਡੀਆਂ ਅੱਖਾਂ ਸਾਹਮਣੇ ਆਉਂਦਾ ਹੈ। ਪਰ ਕੀ ਤੁਸੀਂ ਕਦੇ ਸੋਚ ਸਕਦੇ ਹੋ ਕਿ ਕੁਝ ਐਸੇ ਸਿਆਣੇ ਸੂਝਵਾਨ ਸਿੱਖ ਵੀ ਨੇ ਜਿਨ੍ਹਾਂ ਨੇ ਗੁਰੂ ਕੇ ਲੰਗਰ ਦੇ ਸ਼ਬਦਾਂ ਨੂੰ ਬਦਲ ਕੇ ਰੱਖ ਦਿੱਤਾ ਹੈ? ਆ ਤੁਸੀਂ ਸਾਹਮਣੇ ਅਕਾਲ IAS ਇਹ ਬੈਸਟ ਕੋਚਿੰਗ ਸੈਂਟਰ ਕਰਨਾਲ ਦੇਖ ਰਹੇ ਹੋ। ਇਹ ਉਹ ਲੰਗਰ ਹੈ ਜਿਹੜਾ ਕੌਮ ਦੇ ਲਈ, ਸਮਾਜ ਲਈ ਬਹੁਤ ਜ਼ਰੂਰੀ ਹੈ। ਦਰਸ਼ਕੋ, ਉਹ ਬੱਚੇ ਜਿਹੜੇ ਬਹੁਤ ਯੋਗ ਨੇ ਤੇ ਆਪਣੀ ਯੋਗਤਾ ਦੇ ਆਧਾਰ ਦੇ ਉੱਤੇ ਮਿਹਨਤ ਕਰਕੇ ਉੱਚੀਆਂ ਥਾਵਾਂ ਦੇ ਉੱਤੇ ਪਹੁੰਚਣਾ ਚਾਹੁੰਦੇ ਨੇ, ਤਰੱਕੀ ਕਰਨੀ ਚਾਹੁੰਦੇ ਨੇ, ਪਰ ਘਰ ਦੀ ਗਰੀਬੀ ਉਹਨਾਂ ਨੂੰ ਅੱਗੇ ਨਹੀਂ ਵਧਣ ਦਿੰਦੀ। ਐਸੇ ਨੌਜਵਾਨ, ਖਾਸ ਤੌਰ ਦੇ ਉੱਤੇ ਸਿੱਖ ਨੌਜਵਾਨ, ਉਹਨਾਂ ਦੇ ਲਈ ਕਰਨਾਲ ਦੀਆਂ ਸਮੂਹ ਸੰਗਤਾਂ ਉੱਠ ਕੇ ਖੜ੍ਹੀਆਂ ਹੋਈਆਂ ਨੇ ਕਿ ਉਹਨਾਂ ਬੱਚਿਆਂ ਨੂੰ ਅਸੀਂ UPSC IAS exam ਦੀ ਤਿਆਰੀ ਕਰਵਾਉਣੀ ਹੈ, ਉਹ ਵੀ ਬਿਲਕੁਲ ਫ੍ਰੀ। ਜਿਹੜੀ ਤਿਆਰੀ ਦਿੱਲੀ ਤੇ ਹੋਰ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਲੱਖਾਂ ਰੁਪਈਆ ਖਰਚ ਕਰਨ ਤੋਂ ਬਾਅਦ ਹੁੰਦੀ ਹੈ। ਸੋ ਇਹ ਕੋਚਿੰਗ ਸੈਂਟਰ ਕਰਨਾਲ ਦੇ ਵਿੱਚ ਹੈ। ਇਹ ਕਿਉਂ ਖੋਲ੍ਹਿਆ ਗਿਆ, ਇਹ ਅਕਾਲ IAS coaching centre ਕਿਵੇਂ ਚੱਲਦਾ ਹੈ, ਇਹਦੇ ਪ੍ਰਬੰਧਕਾਂ ਦਾ ਮਕਸਦ ਕੀ ਹੈ, ਸਾਰੀ ਗੱਲਬਾਤ ਤੁਹਾਡੇ ਨਾਲ ਅੱਜ ਕਰਨੀ ਹੈ। ਚਲਦੀ ਚਲਦੀ ਇਹ ਵੀਡੀਓ ਸ਼ੇਅਰ ਕਰ ਦਿਓ ਤੇ ਆਓ ਆਪਾਂ ਅਕਾਲ IAS coaching centre, ਜਿੱਥੇ UPSC IAS exam ਦੀ ਤਿਆਰੀ ਕਰਵਾਈ ਜਾਂਦੀ ਹੈ, ਉਹ ਵੀ ਬਿਲਕੁਲ ਫ੍ਰੀ, ਕਿੰਨਾਂ ਦੇ ਵਾਸਤੇ ਹੈ, ਕਿਵੇਂ ਕਰਵਾਈ ਜਾਂਦੀ ਹੈ ਤੇ ਜਿਹੜੇ ਪੜ੍ਹ ਰਹੇ ਬੱਚੇ ਨੇ ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ। ਚਲਦੀ ਚਲਦੀ ਇਹ ਵੀਡੀਓ ਸ਼ੇਅਰ ਕਰ ਦਿਓ ਤੇ ਆਓ ਆਪਾਂ ਅਕਾਲ IAS best coaching centre Karnal ਦੇ ਅੰਦਰ ਚੱਲਦੇ ਹਾਂ, ਦੇਖਦੇ ਹਾਂ ਤੇ ਨਾਲ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ ਵੀ ਗੱਲ ਕਰਕੇ ਸਾਰੀ ਜਾਣਕਾਰੀ ਲੈਣ ਦਾ ਯਤਨ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਵੀਡੀਓ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਮੈਂ ਹਾਂ ਸੁਖਵੀਰ ਸਿੰਘ ਚੈਣਾ ਤੇ ਇਸ ਸਮੇਂ ਮੈਂ ਬੈਠਾ ਕਰਨਾਲ ਦੇ ਵਿੱਚ। ਦਰਸ਼ਕੋ, ਕਰਨਾਲ ਦੇ ਵਿੱਚ ਕਰਨਾਲ ਦੀਆਂ ਸਮੂਹ ਸਿੱਖ ਸੰਗਤਾਂ ਦੇ ਵੱਲੋਂ ਅਕਾਲ IAS coaching centre ਖੋਲ੍ਹਿਆ। ਜਿਹੜੇ ਬੱਚੇ UPSC clear ਕਰਨਾ ਚਾਹੁੰਦੇ ਆ, IAS ਅਫਸਰ ਬਣਨਾ ਚਾਹੁੰਦੇ ਆ, ਸਿਵਲ ਸੇਵਾਵਾਂ ਦੇ ਵਿੱਚ ਜਾਣਾ ਚਾਹੁੰਦੇ ਆ, ਉਹਨਾਂ ਨੂੰ ਇੱਥੇ ਬੜੀ ਵਧੀਆ ਤਿਆਰੀ ਕਰਵਾਈ ਜਾਂਦੀ ਹੈ। ਔਰ ਜਿਹੜੇ ਬੱਚੇ ਇੱਥੇ ਤਿਆਰੀ ਕਰ ਰਹੇ ਨੇ UPSC ਦੀ ਜਾਂ ਸਿਵਲ ਸੇਵਾਵਾਂ ਜਿਹੜੀਆਂ ਨੇ ਉਹਨਾਂ ਉੱਚ ਅਹੁਦਿਆਂ ਦੇ ਉੱਤੇ ਲੱਗਣ ਦੀ ਤਿਆਰੀ ਕਰ ਰਹੇ ਨੇ, ਉਹਨਾਂ ਬੱਚਿਆਂ ਨੂੰ ਇੱਥੇ ਫ੍ਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹਨਾਂ ਦੀ ਪੜ੍ਹਾਈ ਕਰਵਾਈ ਜਾਂਦੀ ਹੈ ਤੇ ਬੜੇ ਵਧੀਆ ਇਹਨਾਂ ਦੇ ਜਿਹੜੇ ਨੇ ਉਹ ਉਪਰਾਲੇ ਨੇ।
ਅੱਜ ਤੁਹਾਨੂੰ ਸਾਰੇ ਇਹਨਾਂ AkalIAS coaching centre ਦੀ ਜਾਣਕਾਰੀ ਦੇਣੀ ਹੈ ਤੇ ਮੇਰੇ ਨਾਲ ਨੇ ਇਸ ਸਮੇਂ ਸਰਦਾਰ ਕੁਲਵੰਤ ਸਿੰਘ ਜੀ, ਜਿਹੜੇ ਰਿਟਾਇਰ ਹੈੱਡਮਾਸਟਰ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਫਤਿਹ ਦੀ ਸਾਂਝ ਪਾਉਣੇ ਆ। ਮਾਸਟਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸਭ ਤੋਂ ਪਹਿਲਾਂ ਤੇ ਤੁਹਾਨੂੰ ਵਧਾਈ ਇਸ ਗੱਲ ਦੀ।
ਧੰਨਵਾਦ ਜੀ।
ਕਿ ਤੁਸੀਂ ਇਹ ਅਕਾਲ ਆਈਏਐਸ ਜੋ ਕੋਚਿੰਗ ਸੈਂਟਰ ਸ਼ੁਰੂ ਕੀਤਾ ਹੈ। ਸ਼ੁਰੂਆਤ ਮੈਂ ਇੱਥੋਂ ਕਰਾਂਗਾ ਵੀ ਇਸ ਦੀ ਲੋੜ ਕਿਉਂ ਪਈ?
ਇਸ ਤਰ੍ਹਾਂ ਹੈ, ਸਿੱਖ ਧਰਮ ਸਭ ਤੋਂ ਸਿਰਮੌਰ ਹੈ। ਉਹ ਕਿਸ ਪੱਖ ਤੇ ਸਿਰਮੌਰ ਹੈ? ਤੁਸੀਂ ਲੰਗਰ ਵੇਖੋ, ਦੁਨੀਆ ਮੰਨ ਗਈ ਕਿ ਵਾਕਿਆ ਹੀ ਸਿੱਖ ਦੀ ਝੋਲੀ 'ਚ ਧੰਨ ਧੰਨ ਗੁਰੂ ਨਾਨਕ ਦੇਵ ਜੀ ਨੇ ਸਾਡੀ ਝੋਲੀ 'ਚ ਉਹ ਚੀਜ਼ ਪਾਈ ਹੈ। ਹੁਣ ਹੌਲੀ ਹੌਲੀ ਜਦੋਂ ਸਿੱਖਿਆ ਦਾ ਪ੍ਰਸਾਰ ਹੋ ਰਿਹਾ ਹੈ ਤੇ ਅਸੀਂ ਬਾਹਰ ਵੇਖਨੇ ਪਏ ਹਾਂ ਲੋਕਾਂ ਨੂੰ, ਹਰ ਇੱਕ ਧਰਮ ਦੇ ਆਪ ਆਪਣੇ ਬੱਚਿਆਂ ਨੂੰ ਪ੍ਰਮੋਟ ਕਰਨ ਵਾਸਤੇ UPSC centre ਖੋਲ੍ਹੇ ਹੋਏ ਨੇ। ਉਸ ਤੋਂ ਮੈਂ ਨਾਲ ਇਹ ਵੀ ਜੋੜਾਂਗਾ ਕਿ ਜਦੋਂ ਮੈਂ ਹੈੱਡਮਾਸਟਰ ਸਾਂ, ਉਸੇ ਦੌਰਾਨ ਮੇਰੇ ਇੱਕ ਟੀਚਰ ਨੇ, ਉਹਨਾਂ ਨਾਮ ਹੈ, ਪੰਜਾਬੀ ਟੀਚਰ ਨੇ, ਸਰਦਾਰ ਹਰਭਜਨ ਸਿੰਘ ਜੀ। ਉਹ ਕਹਿੰਦੇ ਜੀ ਤੁਸੀਂ ਸੇਵਾਵਾਂ ਬਾਕੀ ਬਹੁਤ ਕਰਦੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਇੱਕ ਸਰ ਇੱਕ ਸੇਵਾ ਇੱਕ ਹੋਰ ਵੀ ਹੈ। ਮੈਂ ਵੀ ਸੇਵਾ ਕਿਹੜੀ ਹੋ? ਕਹਿੰਦੇ ਵੀ ਜੀ ਸਾਨੂੰ ਇਸ ਟਾਈਮ ਸਾਡੇ ਧਰਮ ਨੂੰ ਸਿੱਖਿਆ ਦੀ ਲੋੜ ਹੈ।
ਇਹ ਆਪਾਂ ਕਹਿ ਲਈਏ ਵੀ ਸਿੱਖਿਆ ਦਾ ਲੰਗਰ ਲਾਉਣ ਦੀ ਲੋੜ ਹੈ।
ਸਿੱਖਿਆ ਦੇ ਲੰਗਰ ਲਾਉਣ ਦੀ ਲੋੜ ਹੈ। ਜਿਸ ਤਰ੍ਹਾਂ ਅਸੀਂ ਲੰਗਰ ਦੂਜੇ ਲਾਉਂਦੇ ਹਾਂ, ਤੇ ਜੋ ਅਸੀਂ ਇੱਕ ਮੀਟਿੰਗ ਕੀਤੀ ਸਾਰਿਆਂ ਨੇ ਮਿਲ ਬੈਠ ਕੇ ਕਿ ਕਿਉਂ ਨਾ ਇੱਕ ਐਸਾ ਲੰਗਰ ਲਾਇਆ ਜਾਏ ਜੋ ਪੀੜ੍ਹੀਆਂ ਤੱਕ ਚੱਲੇ। ਜੋ ਸਾਨੂੰ ਸਾਡੀ ਪੀੜ੍ਹੀਆਂ ਦਾ ਹੀ ਸੁਧਾਰ ਕਰਦਾ ਹੈ, ਆਪਣਾ ਉਸ ਬੱਚੇ ਦਾ, ਉਸ ਪਰਿਵਾਰ ਦਾ ਸੁਧਾਰ ਹੋਣਾ ਹੀ ਹੋਣਾ ਹੈ, ਸਾਡੀਆਂ ਪੀੜ੍ਹੀਆਂ ਵੀ ਉਤਾਂਹ ਚੁੱਕੀਆਂ ਜਾਣ। ਤਾਂ ਸਾਡੇ ਕੋਲ ਇੱਕ ਪ੍ਰਸ਼ਾਸਨ ਦੇ ਵਿੱਚ ਆ ਕੇ ਅਸੀਂ ਬੜੀਆਂ ਖੂਬਸੂਰਤਾਂ ਸੇਵਾਵਾਂ ਨਿਭਾ ਸਕਨੇ ਹਾਂ, ਅਗਰ ਅਸੀਂ ਉੱਚ ਪਦਵੀ ਤੇ ਬੈਠੇ ਹੋਏ ਹਾਂ। ਇੱਕ ਸਿੱਖ ਉੱਚ ਪਦਵੀ ਤੇ ਬੈਠਾ ਹੋਏਗਾ, ਉਹ ਸਰਬੱਤ ਦੇ ਭਲੇ ਵਾਸਤੇ ਕੰਮ ਕਰੇਗਾ, ਸਰਬੱਤ ਦਾ ਭਲਾ ਮੰਗੇਗਾ, ਕਿਉਂਕਿ ਸਾਨੂੰ ਗੁਰੂ ਨਾਨਕ ਦੇਵ ਜੀ ਵੱਲੋਂ ਇਹ ਦਾਤ ਮਿਲੀ ਹੈ। ਤਾਂ ਕਿਉਂ ਨਾ ਅਸੀਂ ਇਸ ਦਾਤ ਨੂੰ ਇਸ ਸਾਰੇ ਆਪਣੇ ਇਲਾਕੇ ਦੇ ਵਿੱਚ ਫੈਲਾਈਏ ਤੇ ਅਸੀਂ ਸਿੱਖਿਆ ਰਾਹੀਂ ਫੈਲਾਈਏ। ਇਹ ਸਾਡਾ ਮਨ ਸੀ ਸਾਡੇ ਸਾਰਿਆਂ ਦਾ। ਇੱਕ ਮੀਟਿੰਗ ਹੋਈ, ਮੀਟਿੰਗ ਵਿੱਚ ਸਾਰਿਆਂ ਦੀ ਸਾਡੀ ਸਲਾਹ ਹੋਈ। ਉਹਦੇ ਵਿੱਚ ਅਸੀਂ ਫਿਰ ਇੱਕ ਫੈਸਲਾ ਕੀਤਾ ਕਿ ਕਿਉਂ ਨਾ ਇੱਕ ਅਸੀਂ ਉੱਚ ਪੱਧਰ ਤੋਂ ਸ਼ੁਰੂਆਤ ਕੀਤੀ ਜਾਏ। ਸਾਡਾ ਮਨ ਸੀ ਕਿ ਇੱਕ ਬਹੁਤ ਵਧੀਆ ਸਕੂਲ ਖੋਲ੍ਹਿਆ ਜਾਏ ਜੋ ਵਰਲਡ ਲੈਵਲ ਦਾ ਹੋਵੇ।
ਫਿਰ ਆਇਆ ਵੀ ਸ਼ੁਰੂਆਤ ਕਿੱਥੋਂ ਹੋਵੇ। ਮੀਟਿੰਗ ਦੇ ਦੌਰਾਨ ਸਾਡਾ ਫੈਸਲਾ ਹੋਇਆ ਕਿ ਇੱਕ ਸੈਂਟਰ ਖੋਲ੍ਹਿਆ ਜਾਏ। ਉਸ ਦਾ ਫਿਰ ਅਸੀਂ ਨਾਮ ਰੱਖਿਆ ਅਕਾਲ IAS। ਉਸ ਤੋਂ ਬੱਚਿਆਂ ਦੀ ਵੱਡੀ ਗਿਣਤੀ ਆਈ। ਬੱਚਿਆਂ ਦਾ ਅਸੀਂ ਐਂਟਰੈਂਸ ਲੈ ਕੇ ਹੀ ਤਾਂ ਉਸ ਨੂੰ ਪ੍ਰੋਵਾਈਡ ਕਰਨੇ ਆ ਕਿ ਇਸ ਨੂੰ ਫ੍ਰੀ ਕੋਚਿੰਗ ਦਿੱਤੀ ਜਾਏਗੀ ਜਾਂ ਇਸ ਤੋਂ ਕੁਝ ਕੁਝ ਫੀਸ ਹਾਸਲ ਕੀਤੀ ਜਾਏਗੀ। ਉਹਦਾ ਕਾਰਨ ਹੈ, ਇਹਦੇ 'ਚ ਕੋਈ ਸਿਫਾਰਸ਼ ਨਹੀਂ ਚੱਲਦੀ। ਅਗਰ ਕੋਈ ਆਖੇ ਮੈਂ ਸਿਫਾਰਸ਼ ਕਰਾਂਗਾ ਤੇ ਸਿਫਾਰਸ਼ ਦੇ ਰਾਹੀਂ ਇੱਥੇ ਬੱਚੇ ਦਾ ਐਂਟਰੈਂਸ ਪਾਸ ਕਰਾ ਦਿਆਂਗਾ। ਅਸੀਂ ਉਹ ਇੱਕ ਮਿਲ ਬੈਠ ਕੇ ਇਹ ਫੈਸਲਾ ਕੀਤਾ ਸੀ, ਬਗੈਰ ਕਿਸੇ ਸਿਫਾਰਸ਼ ਤੋਂ ਇੱਥੇ ਬੱਚਾ ਆਏ ਤੇ ਉਹ ਬੱਚਾ ਆਪਣੇ ਭਵਿੱਖ ਨੂੰ ਵਧੀਆ ਕਰਨ ਵਾਸਤੇ, ਆਪਣੇ ਆਪ ਨੂੰ, ਸਿੱਖ ਕੌਮ ਨੂੰ, ਧਰਮ ਨੂੰ, ਦੇਸ਼ ਨੂੰ ਸਮਰਪਿਤ ਕਰਨ ਵਾਸਤੇ ਆਏ ਤੇ ਆਪਣੀ ਤਿਆਰੀ ਕਰੇ। UPSC ਦੀ ਤਿਆਰੀ ਕਰਾਉਣ ਵਾਸਤੇ ਅਸੀਂ ਦਿੱਲੀ ਤੋਂ ਤੇ ਚੰਡੀਗੜ੍ਹ ਤੋਂ ਫੈਕਲਟੀ ਲੈ ਕੇ ਆਏ, ਤਾਂ ਕਿ ਇਹ ਨਾ ਲੱਗੇ ਕਿ ਦਿੱਲੀ 'ਚ ਵਧੀਆ ਹੋਏਗਾ ਜਾਂ ਚੰਡੀਗੜ੍ਹ 'ਚ ਵਧੀਆ ਹੋਏਗਾ।
ਕਿਉਂਕਿ ਮਾਸਟਰ ਜੀ, ਮੈਂ ਨਾ ਇਹੀ ਗੱਲ ਕਹਿਣੀ, ਤੁਹਾਨੂੰ ਪੁੱਛਣੀ ਚਾਹ ਰਿਹਾ ਸੀ। ਆਮ ਤੌਰ ਦੇ ਉੱਤੇ ਜਦੋਂ ਵੀ UPSC ਦੀ ਤਿਆਰੀ ਦੀ ਗੱਲ ਬੱਚੇ ਕਰਦੇ ਨੇ ਜਾਂ IAS ਦੀ ਤਿਆਰੀ ਦੀ ਗੱਲ ਕਰਦੇ ਨੇ, ਉਦੋਂ ਉਹ ਬਹੁਤਾਂਤ ਦਿੱਲੀ ਨੂੰ ਭੱਜਦੇ ਨੇ।
ਹਾਂਜੀ।
ਇੱਕ ਬੱਚਿਆਂ ਦੇ ਮਨ ਵਿੱਚ ਹੈ ਵੀ ਜਿਹੜੇ ਦਿੱਲੀ ਦੇ ਬੱਚੇ ਨੇ ਉਹ ਜ਼ਿਆਦਾ ਮਤਲਬ ਕਿ ਉਹ ਕਾਮਯਾਬ ਹੁੰਦੇ ਨੇ।
ਅਸੀਂ ਦਿੱਲੀ ਵੀ ਜਦੋਂ ਸ਼ੁਰੂਆਤ ਕੀਤੀ ਸੈਂਟਰ ਦੀ, ਅਸੀਂ ਦਿੱਲੀ ਗਏ, ਵੱਡੇ ਵੱਡੇ ਜਿਹੜੇ ਇੰਸਟੀਚਿਊਟ ਨੇ ਉੱਥੇ, ਉਹਨਾਂ ਦੇ ਵਿੱਚ ਜਾ ਕੇ ਅਸੀਂ ਸਾਰਾ ਕੁਝ ਪੁੱਛਿਆ ਬੱਚਿਆਂ ਨੂੰ, ਤਾਂ ਉਹਨਾਂ ਬੱਚਿਆਂ ਦੇ ਰਾਹੀਂ ਸਾਨੂੰ ਚੀਜ਼ ਦਾ ਪਤਾ ਲੱਗਾ ਵੀ ਪਹਿਲਾਂ ਹੀ ਸੀ ਇੱਥੇ ਇਹਨਾਂ ਸੈਂਟਰਾਂ ਦੇ ਵਿੱਚ, ਲੇਕਿਨ ਉਹ ਚੀਜ਼ ਨਹੀਂ ਜੋ ਅਸੀਂ ਸੁਣ ਕੇ ਆਏ ਸਾਂ। ਇਹ ਦਿੱਲੀ ਦੇ ਬੱਚਿਆਂ ਨੇ ਸਾਨੂੰ ਦੱਸਿਆ, ਅਸੀਂ ਜਾ ਕੇ ਪੁੱਛਿਆ ਸੀ।
ਕੇਵਲ ਐਡ ਵੱਡੀ ਕੀਤੀ ਜਾਂਦੀ ਹੈ।
ਕੱਲ ਐਡ ਵੱਡੀ ਕੀਤੀ ਜਾਂਦੀ ਹੈ, ਉੱਥੇ ਵੱਡੀ ਬੱਚਿਆਂ ਦੀ ਗਿਣਤੀ ਹੁੰਦੀ ਹੈ, ਕਿਉਂਕਿ ਸਾਰੇ ਇੰਡੀਆ ਚੋਂ ਉੱਥੇ ਬੱਚੇ ਗਏ ਹੁੰਦੇ ਨੇ ਤੇ ਕੋਈ ਨਾ ਕੋਈ ਕਰੀਮ ਦੇ ਵਿੱਚੋਂ ਬੱਚਾ ਅੱਗੇ ਨਿਕਲ ਆਉਂਦਾ, ਉਸ ਨੂੰ ਲੈ ਕੇ ਕਹਿੰਦੇ ਵੀ ਅਸੀਂ
ਹਾਂ, ਮੰਨ ਲਓ ਵੀ 10,000 ਦੇ ਵਿੱਚੋਂ ਇੱਕ ਬੱਚਾ ਕਲੀਅਰ ਹੋ ਗਿਆ।
10,000 ਚੋਂ ਇੱਕ ਬੱਚਾ, 10 ਬੱਚਾ, 20 ਬੱਚਾ ਅਗਰ ਨਿਕਲ ਵੀ ਜਾਂਦਾ ਹੈ ਤਾਂ ਆਪਣੇ ਆਪ ਨੂੰ ਉਹ ਵੱਡੀ ਗਿਣਤੀ ਮੰਨਦੇ ਨੇ। ਲੇਕਿਨ ਅਸੀਂ ਜੋ ਸ਼ੁਰੂਆਤ ਕੀਤੀ ਕਿ ਸਾਨੂੰ ਲੱਗਾ ਕਿ ਸਾਡੇ ਬੱਚੇ ਬਹੁਤ ਵਧੀਆ ਪੜ੍ਹਨੇ ਪਏ। ਉਹਦਾ ਕਾਰਨ ਸੀ ਸਾਡਾ ਜਿਹੜਾ ਸਾਰੇ ਕਰਨਾਲ ਦੇ ਏਰੀਆ ਦੇ ਬੱਚੇ, ਲੋਕੀ ਸਾਡੇ ਨਾਲ ਲੱਗੇ ਹੋਏ ਨੇ, ਉਹਨਾਂ ਦਾ ਵੀ ਮਨ ਕਰਦਾ ਹੈ ਕਿ ਅਫਸਰ ਵੱਡੇ ਵੱਡੇ ਸਾਡੇ ਬੱਚੇ ਅਹੁਦਿਆਂ ਤੇ ਬੈਠਣ, ਤਾਂ ਕਿ ਸਾਡੇ ਦੇਸ਼ ਦਾ, ਸਾਡੀ ਕੌਮ ਦਾ, ਸਾਡੇ ਧਰਮ ਦਾ ਨਾਮ ਉੱਚਾ ਹੋਵੇ। ਜਿਸ ਬੁਲੰਦੀਆਂ ਨੂੰ ਸਾਡੀ ਕਿਸਾਨੀ ਮੋਰਚਾ ਪਿੱਛੇ ਲੱਗਿਆ, ਲੰਗਰ ਲੱਗੇ, ਲੰਗਰਾਂ ਦੇ ਵਿੱਚ ਜੋ ਜੋ ਸੇਵਾਵਾਂ ਕੀਤੀਆਂ, ਹਰ ਇੱਕ ਥਾਂ ਦੇ ਵਰਲਡ ਦੇ ਵਿੱਚ ਹੀ ਇੱਕ ਚੀਜ਼ ਨੂੰ ਚਰਚਾ ਹੋਈ ਇਸ ਚੀਜ਼ ਦੀ ਕਿ ਕਿੰਨੇ ਵਧੀਆ ਲੰਗਰ ਹੈ, ਜਿੱਥੇ ਵੀ ਕੋਈ ਭੀੜ ਬਣਦੀ ਹੈ, ਸਿੱਖ ਉੱਥੇ ਖਲੋਂਦਾ, ਉੱਥੇ ਲੰਗਰ ਲੈ ਕੇ ਪਹੁੰਚ ਜਾਂਦਾ।
ਚਰਚਾ ਹੋਈ ਸਾਰੇ। ਸਿੱਖ ਉੱਥੇ ਲੰਗਰ ਲੈ ਕੇ ਪਹੁੰਚਦੇ ਆ।
ਕੋਈ ਨਹੀਂ ਪਹੁੰਚੇਗਾ, ਸਿੱਖ ਨੇ ਪਹੁੰਚਣਾ।
ਪਰ ਹੁਣ ਸਾਡੀ ਕੌਮ ਨੂੰ ਹੀ ਲੋੜ ਹੈ ਸਿੱਖਿਆ ਦੇ ਲੰਗਰ ਦੀ।
ਹੁਣ ਸਾਡੀ ਸਿੱਖ ਜੋ ਕੌਮ ਨੂੰ ਸਿੱਖਿਆ ਦੀ ਲੋੜ ਹੈ, ਤੇ ਕਿਉਂ ਨਾ ਇਸ ਸਿੱਖਿਆ ਦਾ ਲੰਗਰ ਲਾਇਆ ਜਾਏ, ਉਹ ਵੀ ਲੰਗਰ ਐਸਾ ਕਿ ਪੀੜ੍ਹੀਆਂ ਤੱਕ ਚੱਲੇ।
ਹਾਂ। ਅੱਛਾ ਮਾਸਟਰ ਜੀ, ਇੱਕ ਮੈਨੂੰ ਹੋਰ ਗੱਲ, ਇਹ ਉਹ ਸਮਾਂ ਹੈ ਜਦੋਂ ਮਤਲਬ ਕਿ ਸਿੱਖ ਬੱਚਿਆਂ ਦਾ ਲੈ ਲਓ ਜਾਂ ਜਿਹੜੇ ਆ ਪੰਜਾਬ ਹਰਿਆਣਾ ਦਾ ਨੌਜਵਾਨ ਯੂਥ ਹੈ, ਇਹਦੇ ਵਿੱਚੋਂ ਤੁਸੀਂ 100 ਬੱਚਿਆਂ ਵਿੱਚੋਂ ਪੁੱਛੋਗੇ ਤੇ 90 ਬੱਚੇ ਕਹਿਣਗੇ ਅਸੀਂ ਅਬਰੋਡ ਜਾਣਾ, ਅਸੀਂ ਬਾਹਰ ਜਾਣਾ। ਕੀ ਤੁਹਾਡੀ ਜਿਹੜੀ ਇਹ ਯਤਨ ਹੈ, ਇਹਦੇ ਨਾਲ ਉਹਨਾਂ ਬੱਚਿਆਂ ਦੇ ਉੱਪਰ ਵੀ ਕੁਛ ਨਾ ਕੁਛ ਰੋਕ ਲੱਗੇਗੀ?
ਬਿਲਕੁਲ ਲੱਗੇਗੀ।
ਬਹੁਤ ਦੁੱਖ ਹੈ, ਪ੍ਰਵਾਸ ਹੋ ਰਿਹਾ ਸਾਡੇ ਬੱਚਿਆਂ ਦਾ।
ਉਹਦਾ ਕਾਰਨ ਹੈ ਕਿ ਬੱਚੇ ਦਾ ਮਨ ਨਹੀਂ ਪਕੜਿਆ ਕਿਸੇ। ਬੱਚੇ ਦਾ ਮਨ ਪਕੜੋ। ਹਰੇਕ ਕਹਿੰਦਾ ਕਿ ਮੈਂ ਸਫਲ ਉੱਚ ਕੋਟੀ ਦਾ ਹੋਵਾਂ, ਮੇਰੇ ਕੋਲ ਧਨ ਹੋਵੇ, ਮੇਰੇ ਕੋਲ ਸਾਰਾ ਕੁਝ ਹੋਵੇ, ਜੀ, ਜਾਇਦਾਦ ਹੋਵੇ, ਮੇਰੇ ਕੋਲ ਕੋਠੀ ਹੋਵੇ, ਮੇਰੇ ਕੋਲ ਕਾਰ ਹੋਵੇ।
ਕਮਾਈ ਹੋਵੇ।
ਉਸ ਨੂੰ ਲੈਣ ਵਾਸਤੇ ਵਿਦੇਸ਼ ਭੱਜਦਾ ਹੈ, ਇੱਥੇ ਮਿਹਨਤ ਨਹੀਂ ਕਰਦਾ। ਅਗਰ ਉਹੀ ਲੜਕਾ 10-10 ਘੰਟੇ, 12-12 ਘੰਟੇ ਜਾ ਕੇ ਮਿਹਨਤ ਕਰਦਾ ਹੈ, ਉਹ ਚੀਜ਼ ਇੱਥੇ ਅਗਰ 4 ਘੰਟੇ, 5 ਘੰਟੇ ਕੰਮ ਕਰ ਲਏ ਉਹੀ ਸ਼ਖਸ, ਉਹੀ ਬੱਚਾ, ਤੇ ਇੱਥੇ ਵੀ ਕਾਮਯਾਬ ਉਹ ਹੋ ਸਕਦਾ ਹੈ। ਗੱਲ ਹੈ ਮਿਹਨਤ ਕਰਨ ਦੀ। ਸਾਡੀ ਮਿਹਨਤ ਨਹੀਂ ਹੈ। ਸਾਡੇ ਦਾ ਮਤਲਬ ਸਾਡੇ ਬੱਚੇ ਜਿਹੜੇ ਨੇ, ਨੌਜਵਾਨ ਪੀੜ੍ਹੀ ਹੈ, ਉਹਨਾਂ ਦੀ ਮਿਹਨਤ ਘੱਟ ਹੈ ਤੇ ਹੱਥਾਂ ਨਾਲ ਕਮਾਈ ਕਰਨ ਨੂੰ ਉਹ ਜ਼ਿਆਦਾ ਪ੍ਰੀਫਰੈਂਸ ਦਿੰਦੇ ਨੇ ਵੀ ਹੱਥਾਂ ਦੀ ਕਮਾਈ ਕਰਕੇ ਅਸੀਂ ਡਾਲਰ ਕਮਾ ਲਾਂਗੇ, ਅਸੀਂ ਪੈਸਾ ਕਮਾ ਲਾਂਗੇ, ਅਸੀਂ ਧਨਵਾਨ ਹੋ ਜਾਵਾਂਗੇ। ਧਨਵਾਨ ਜ਼ਰੂਰ ਹੋ ਜਾਓਗੇ, ਲੇਕਿਨ ਜੋ ਇੱਕ ਸਮਾਜ ਨੂੰ ਤੁਸੀਂ ਸੇਧ ਦੇਣੀ ਹੈ, ਇੱਕ ਸਮਾਜ ਨੂੰ ਤੁਸੀਂ ਕੁਝ ਦੇ ਸਕਦੇ ਹੋ, ਉਹ ਤੁਸੀਂ ਨਹੀਂ ਦੇ ਪਾਓਗੇ। ਉਸ ਇਕੱਲੇ ਤੁਸੀਂ ਆਪਣੇ ਕੇਵਲ ਪਰਿਵਾਰ ਵਾਸਤੇ ਰਹਿ ਗਏ, ਹੋਰ ਤੁਸੀਂ ਉੱਥੇ ਕੁਝ ਨਹੀਂ ਕਰ ਸਕਦੇ।
ਔਰ ਸਿੱਖ ਦਾ ਜਨਮ ਇਕੱਲੇ ਪਰਿਵਾਰ ਵਾਸਤੇ ਨਹੀਂ ਹੋਇਆ।
ਸਿੱਖ ਦਾ ਜਨਮ ਪਰਿਵਾਰ ਵਾਸਤੇ ਨਹੀਂ ਹੋਇਆ। ਇਹ ਸਰਬੱਤ ਦਾ ਭਲਾ ਮੰਗਦਾ ਹੈ, ਸਰਬੱਤ ਦੀ ਸੇਵਾ ਕਰਦਾ ਹੈ। ਹਰ ਟਾਈਮ ਸਾਡੀ ਰਗਾਂ ਦੇ ਵਿੱਚ ਸੇਵਾਵਾਂ ਚੱਲਦੀਆਂ ਨੇ।
ਔਰ ਇਹ ਤਾਂ ਹੀ ਕਰ ਪਾਏਗਾ ਜੇ ਕੁਝ ਆਪਣੇ ਕੋਲੇ ਹੋਏਗਾ।
ਆਪਣੇ ਕੋਲ ਹੋਵੇ।
ਅੱਛਾ ਮਾਸਟਰ ਜੀ, ਆਮ ਤੌਰ ਉੱਤੇ ਦੇਖਿਆ ਜਾਂਦਾ ਹੈ ਵੀ ਪਿਛਲੇ 10 ਸਾਲ ਦਾ ਆਪਾਂ ਡਾਟਾ ਚੱਕ ਕੇ ਦੇਖੀਏ ਤਾਂ ਜਿਹੜੇ UPSC ਬੱਚੇ ਕਲੀਅਰ ਕਰਦੇ ਨੇ, ਉਹ ਬਹੁਤਾਂਤ ਜਿਹੜੇ ਨੇ ਉਹ ਬਿਹਾਰ ਤੋਂ, ਯੂਪੀ ਤੋਂ ਜਾਂ ਉਹਨਾਂ ਇਲਾਕਿਆਂ ਤੋਂ ਕਰਦੇ ਨੇ ਜਿਹੜੇ ਇਲਾਕਿਆਂ ਨੂੰ ਅਸੀਂ ਪਿੱਛੇ ਸਮੇਂ ਦੇ ਵਿੱਚ ਬਹੁਤ ਪਛੜੇ ਕਹਿੰਦੇ ਹੁੰਦੇ ਸੀ। ਤੁਸੀਂ ਅੱਜ ਵੀ ਦੇਖੋ ਵੀ ਪਹਿਲਾਂ ਸਾਡੇ ਪੰਜਾਬ ਜਾਂ ਹਰਿਆਣੇ ਦੇ ਵਿੱਚ ਪ੍ਰਵਾਸੀ ਲੋਕ ਬਿਹਾਰ ਤੋਂ ਮਜ਼ਦੂਰੀ ਕਰਨ ਆਉਂਦੇ ਹੁੰਦੇ ਸੀ, ਪਰ ਅੱਜ DC ਬਣ ਕੇ ਆ ਰਹੇ ਨੇ, ਵੱਡੇ ਵੱਡੇ ਅਫਸਰ ਬਣ ਕੇ ਪੰਜਾਬ ਹਰਿਆਣੇ ਦੇ ਵਿੱਚ ਯੂਪੀ ਬਿਹਾਰ ਦੇ ਬੱਚੇ ਆ ਰਹੇ ਨੇ ਔਰ ਸਾਡੇ ਬੱਚੇ ਪਿੱਛੇ ਰਹਿ ਗਏ ਨੇ।
ਤੁਸੀਂ ਬਹੁਤ ਵਧੀਆ ਸਵਾਲ ਕੀਤਾ ਹੈ ਵੀ ਪਿਛੜਿਆ ਹੋਇਆ ਬਿਹਾਰ ਦਾ ਬੱਚਾ ਸਾਡੇ ਕੋਲ ਅਫਸਰ ਬਣ ਕੇ ਆ ਰਿਹਾ। ਅਸੀਂ ਤਾਂ ਪਹਿਲਾਂ ਖੁਸ਼ਹਾਲ ਹਾਂ, ਅਸੀਂ ਫਿਰ ਕਿਉਂ ਨਹੀਂ ਬਣਦੇ ਪਏ?
ਹਾਂ, ਉਹੀ ਤੇ ਕਹਿ ਰਿਹਾ ਸੀ, ਹਾਂ।
ਆਹ ਸਾਡੀ ਕਮੀ ਹੈ। ਉਸ ਕਮੀ ਨੂੰ ਦੂਰ ਕੀਤਾ ਜਾਏ, ਉਹਦਾ ਇੱਕੋ ਹੀ ਇੱਕ ਕਰੜੀ ਮਿਹਨਤ ਕੀਤੀ ਜਾਏ, ਸਟੱਡੀ ਤੇ ਜ਼ੋਰ ਪਾਇਆ ਜਾਏ। ਮੈਂ ਤੇ ਇਹ ਵੀ ਕਹਾਂਗਾ ਕਿ ਥਾਂ ਥਾਂ ਤੇ ਬਹੁਤ ਵਧੀਆ ਸਕੂਲ ਖੋਲ੍ਹੇ ਜਾਣ, ਕੇਵਲ ਕਰਨਾਲ ਹੀ ਨਹੀਂ, ਹਰ ਇੱਕ ਥਾਂ ਤੇ ਬਹੁਤ ਹੀ ਵਧੀਆ ਸਕੂਲ ਹੋਵੇ। ਤੇ ਜਿਵੇਂ ਸ਼ੁਰੂਆਤ 'ਚ ਮੈਂ ਬੇਨਤੀ ਕੀਤੀ ਸੀ ਕਿ ਸਾਡਾ ਵੀ ਮਨ ਸੀ ਕਿ ਇੱਕ ਵਰਲਡ ਦਾ ਟੋਪ ਦਾ ਸਕੂਲ ਕਰਨਾਲ ਵਿੱਚ ਹੋਵੇ, ਉਸ ਦਾ ਬੱਚਾ ਪੜ੍ਹਿਆ ਹੋਇਆ ਸਾਰੇ ਹੀ IAS, IPS ਵੱਡੇ ਵੱਡੇ ਪੋਸਟਾਂ ਤੇ ਉਹ ਬੈਠਣਗੇ।
ਹਰ ਡਿਪਾਰਟਮੈਂਟ ਵਿੱਚ ਸਿੱਖ ਬੈਠਾ ਹੋਵੇ।
ਹਰ ਡਿਪਾਰਟਮੈਂਟ 'ਚ ਇੱਕ ਸਿੱਖ ਦਾ ਬੱਚਾ ਬੈਠਾ ਹੋਵੇਗਾ, ਇੱਕ ਪੜ੍ਹਿਆ ਲਿਖਿਆ ਬੈਠਾ, ਇੱਕ ਸੂਝਵਾਨ ਬੈਠਾ ਹੋਵੇਗਾ, ਇੱਕ ਸਭ ਨੂੰ ਵੰਡਣ ਵਾਸਤੇ ਬੈਠਾ ਹੋਵੇਗਾ। ਉਹ ਸਿੱਖਿਆ ਦੇ ਰੂਪ ਵਿੱਚ ਹੀ ਹੋ ਸਕਦਾ ਹੈ, ਉਹ ਮਾਇਆ ਦੇ ਰੂਪ ਵਿੱਚ ਹੀ ਹੋ ਸਕਦਾ ਹੈ, ਕਿਉਂਕਿ ਸਿੱਖ ਦੇ ਕੋਲ ਕੁਝ ਵੀ ਹੁੰਦਾ ਹੈ, ਉਹ ਵੰਡ ਕੇ ਛਕਦਾ ਹੈ। ਗੁਰੂ ਨਾਨਕ ਦੇਵ ਦੇ ਸਿਧਾਂਤ ਤੇ ਹੀ ਚੱਲਦਾ ਹੈ, ਜੋ ਚੱਲਦਾ ਹੈ ਉਹ ਇੱਕ ਸਿੱਖ ਦਾ ਬੱਚਾ ਹੈ। ਤੇ ਉਸ ਨੂੰ ਅਸੀਂ ਫੋਲੋ ਕਰਨ ਵਾਸਤੇ, ਉਸ ਯੂਥ ਨੂੰ ਇੱਧਰ ਲਿਆਉਣ ਵਾਸਤੇ ਇੱਕ ਉਪਰਾਲਾ ਕੀਤਾ ਹੈ। ਮੈਂ ਬੇਨਤੀ ਕਰਾਂਗਾ ਤੁਹਾਡੇ YouTube ਦੇ ਰਾਹੀਂ, ਤੁਹਾਡੇ ਚੈਨਲ ਦੇ ਰਾਹੀਂ ਕਿ ਵੱਡੀ ਗਿਣਤੀ ਦੇ ਵਿੱਚ ਬੱਚੇ ਆਉਣ, ਅੱਗੇ ਆਉਣ, ਦੇਸ਼ ਦੀ ਧਰਮ ਦੀ ਸੇਵਾਵਾਂ ਕਰਨ ਵਾਸਤੇ ਇੱਕ ਬਹੁਤ ਵਧੀਆ ਉਪਰਾਲਾ ਹੈ ਤੇ ਇਹਦੇ ਵਿੱਚ ਸ਼ਾਮਲ ਹੋਣ।
ਅੱਛਾ ਮਾਸਟਰ ਜੀ, ਮੈਨੂੰ ਇਹ ਦੱਸੋ ਵੀ ਇਹ ਜਿਹੜਾ ਉਪਰਾਲਾ, ਇਹ ਇਕੱਲੇ ਕਰਨਾਲ ਜਾਂ ਹਰਿਆਣਾ ਦੇ ਬੱਚਿਆਂ ਵਾਸਤੇ ਹੈ ਜਾਂ ਕਿਤੇ ਵੀ ਕੋਈ ਬੱਚਾ ਬੈਠਾ ਹੈ, ਸਿੱਖ ਬੱਚਾ ਬੈਠਾ ਹੈ, ਜਾਂ ਇਕੱਲੇ ਸਿੱਖਾਂ ਵਾਸਤੇ ਜਾਂ ਦੂਜਾ ਬੱਚਿਆਂ ਵਾਸਤੇ ਵੀ ਹੈ?
ਦੂਜਾ ਬੱਚਾ ਵੀ ਆ ਸਕਦਾ ਹੈ। ਜਿਸ ਤਰ੍ਹਾਂ ਗਰੀਬ ਬੱਚਾ ਹੈ ਤੇ ਬਹੁਤ ਇੰਟੈਲੀਜੈਂਟ ਹੈ, ਉਹ ਕਿਸ ਪੱਖ ਤੋਂ ਰਹਿ ਗਿਆ, ਕਿਹੜਾ ਪੱਖ ਹੈ? ਮਾਇਆ ਦਾ। ਅਗਰ ਮਾਇਆ ਪੱਖ ਤੋਂ ਰਹਿ ਗਿਆ ਤੇ ਕੋਈ ਵੀ ਬੱਚਾ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਹੈ ਹਰ ਇੱਕ ਦਾ ਭਲਾ ਕਰਨਾ। ਤੇ ਜੋ ਸਾਡੇ ਕੋਲ ਬੱਚਾ ਵਧੀਆ ਹੁੰਦਾ ਹੈ, ਅਸੀਂ ਉਸ ਨੂੰ ਦੂਜੇ ਧਰਮ ਦੇ ਹਾਂ, ਹੋਰ ਧਰਮ ਦਾ ਵੀ ਉਸ ਨੂੰ ਲੈ ਲੈਂਦੇ ਹਾਂ, ਤਾਂ ਕਿ ਉਸ ਧਰਮ ਦਾ ਵੀ ਬੱਚਾ ਪੜ੍ਹ ਕੇ ਇੱਕ ਅਫਸਰ ਬਣੇ।
ਭਾਵੇਂ ਹੋਰ ਧਰਮ ਦਾ ਵੀ ਹੈ। ਅੱਛਾ, ਜਿਹੜਾ ਦੂਜਾ ਮੈਂ ਚਾਹ ਰਿਹਾ ਸੀ ਵੀ ਇਕੱਲਾ ਕਰਨਾਲ ਜਾਂ ਹਰਿਆਣਾ ਵਾਸਤੇ ਹੈ ਜਾਂ ਕਿਤੋਂ ਵੀ ਆ ਸਕਦਾ ਹੈ?
ਕਿਤੋਂ ਵੀ ਕੋਈ ਬੱਚਾ ਆ ਸਕਦਾ ਹੈ, ਸਾਰੇ ਦੇਸ਼ ਵਿੱਚੋਂ ਛੂਟ ਹੈ ਤੇ ਸਾਡੇ ਤੋਂ ਦੂਰ ਦੂਰੋਂ ਬੱਚੇ ਆ ਵੀ ਰਹੇ ਨੇ। ਹੁਣ ਪਿਛਾਂ ਹੀ ਇੱਕ ਦੋ ਬੱਚੇ ਦਿੱਲੀ ਤੋਂ ਆਏ ਨੇ ਤੇ ਉਹਨਾਂ ਆ ਕੇ ਆਪ ਆਖਿਆ ਵੀ ਸਾਨੂੰ ਇੱਥੇ ਹੀ ਵਧੀਆ ਲੱਗਾ ਆ ਕੇ। ਤੋ ਬੱਚਿਆਂ ਨੇ ਪਹਿਲਾਂ ਉੱਥੇ ਟਰਾਈ ਮਾਰੀ ਹੈ, ਸਾਡੇ ਕੋਲ ਆ ਕੇ ਉਸਨੇ ਇੱਥੇ ਬਿਆਨ ਦਿੱਤੇ ਨੇ ਕਿ ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਾ ਹੈ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ ਹੈ, ਇੱਥੇ ਪੜ੍ਹਨ ਵਾਸਤੇ ਜਦੋਂ ਲਾਇਬ੍ਰੇਰੀ ਹੈ, ਬਹੁਤ ਵਧੀਆ ਲੱਗਾ ਸਾਨੂੰ, ਸਾਰੇ ਪਾਸੇ ਇੱਕ ਸ਼ਾਂਤੀ ਦਾ ਮਾਹੌਲ ਮਿਲਿਆ ਹੋਇਆ, ਮਨ ਪੜ੍ਹਨ ਤੇ ਜੀ ਕਰਦਾ ਹੈ ਵੀ ਬੱਚਾ ਪੜ੍ਹੀ ਜਾਂਦਾ ਹੈ।
ਅੱਛਾ ਮਾਸਟਰ ਜੀ, ਮੇਰਾ ਆਖਰੀ ਸਵਾਲ, ਜਿਹੜੀ ਤੁਸੀਂ ਪੜ੍ਹਾਈ ਕਰਵਾ ਰਹੇ ਹੋ, ਇਹ ਉਹ ਪੜ੍ਹਾਈ ਜਿਹੜੀ ਪੜ੍ਹਾਈ ਦੇ ਉੱਤੇ ਲੱਖਾਂ ਰੁਪਈਆ ਲੱਗਦੇ ਆ, ਲੱਖਾਂ ਰੁਪਈਆ ਲੱਗਦੇ ਆ।
ਹਾਂਜੀ।
ਇੱਥੇ ਤੁਸੀਂ ਬੱਚੇ ਫ੍ਰੀ ਪੜ੍ਹਾ ਰਹੇ ਹੋ, ਉਹ ਤਾਂ ਬੱਚਿਆਂ ਦਾ ਪੈਸਾ ਨਹੀਂ ਲੱਗ ਰਿਹਾ, ਪਰ ਜਿਹੜੀਆਂ ਤੁਸੀਂ ਫੈਸਿਲਿਟੀਜ਼ ਦੇ ਰਹੇ ਹੋ ਉਹਨਾਂ ਦਾ ਤਾਂ ਪੈਸਾ ਲੱਗ ਹੀ ਰਿਹਾ ਨਾ।
ਹਾਂਜੀ।
ਫਿਰ ਉਹ ਪੈਸਾ ਜਿਹੜਾ ਹੈ ਤੁਸੀਂ ਕਿੱਦਾਂ ਉਹ ਐਡਜਸਟ ਕਰਦੇ ਹੋ ਉਸ ਪੈਸੇ ਨੂੰ, ਕਿੱਥੋਂ ਆਉਂਦਾ ਉਹ ਪੈਸਾ?
ਉਹ ਪੈਸਾ ਜਿਵੇਂ ਡੋਨੇਸ਼ਨ ਦੇ ਰੂਪ ਦੇ ਵਿੱਚ ਅਸੀਂ ਜਦੋਂ ਉਗਰਾਹੀ ਕਰਨੇ ਆ, ਅਸੀਂ ਲੰਗਰਾਂ ਵਾਸਤੇ ਉਗਰਾਹੀ ਕਰਨੇ ਆ, ਫਿਰ ਵੀ ਉਗਰਾਹੀ ਹੁੰਦੀ ਹੈ।
ਅੱਛਾ।
ਅਸੀਂ ਕੋਈ ਇਮਾਰਤ ਬਣਾਉਣੀ ਹੁੰਦੀ, ਗੁਰਦੁਆਰਾ ਸਾਹਿਬ ਵਾਸਤੇ ਲਾਓ, ਕਿਸੇ ਪਾਸੇ ਲਾ ਕੇ, ਤੋਂ ਸੰਗਤਾਂ ਦੇ ਦਸਵੰਧ ਦੇ ਵਿੱਚੋਂ ਉਗਰਾਹੀਆਂ ਚੱਲਦੀਆਂ ਨੇ। ਤੇ ਸਾਡਾ ਵੀ ਉਹ ਉਪਰਾਲਾ ਸੀ ਕਿ ਕਿਉਂ ਨਾ ਸੰਗਤਾਂ ਨੂੰ ਪ੍ਰੇਰਿਆ ਜਾਏ ਕਿ ਆਪਣੇ ਦਸਵੰਧ ਦੇ ਵਿੱਚੋਂ ਕੁਝ ਹਿੱਸਾ ਕੱਢ ਕੇ ਸਿੱਖਿਆ ਦੇ ਵਿੱਚ ਵੀ ਪਾਇਆ ਜਾਏ, ਜੋ ਕਿ ਬਹੁਤ ਜ਼ਰੂਰੀ ਹੈ। ਤੋ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਸਾਡੇ ਨਾਲ ਜੁੜੀਆਂ ਹੋਈਆਂ ਵੀ ਨੇ, ਤੋ ਬੜੇ ਸ਼ੌਂਕ ਦੇ ਨਾਲ ਉਹ ਮਾਇਆ ਇੱਥੇ ਲੈ ਦਿੰਦੀਆਂ ਨੇ। ਉਸ ਮਾਇਆ ਦੇ ਨਾਲ ਇਸ ਨੂੰ ਚਲਾਇਆ ਜਾ ਰਿਹਾ ਹੈ। ਤੇ ਮੈਂ ਅਪੀਲ ਕਰਾਂਗਾ ਤੁਹਾਡੇ ਚੈਨਲ ਦੇ ਰਾਹੀਂ ਕਿ ਹੋਰ ਵੀ ਸਾਡੇ ਮਾਇਆ ਦੇ ਨਾਲ ਮਦਦ ਕੀਤੀ ਜਾਏ ਤਾਂ ਕਿ ਇਹਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਇਆ ਜਾਏ।
ਤੇ ਜਿਹੜਾ ਉਹ ਇੱਕ ਤੇ ਬੱਚਿਆਂ ਦਾ ਪ੍ਰਵਾਸ ਰੁਕੇ, ਬੱਚੇ ਪੜ੍ਹਾਈ ਵਾਲੇ ਪਾਸੇ ਆਉਣ, ਕਿਉਂਕਿ ਅੱਜ ਨਾ ਬੱਚੇ ਸਾਡੇ ਪੜ੍ਹਨਾ ਨਹੀਂ ਚਾਹੁੰਦੇ ਮਾਸਟਰ ਜੀ। ਤੁਸੀਂ 100 ਵਿੱਚੋਂ, ਮੈਂ ਪਹਿਲਾਂ ਵੀ ਗੱਲ ਕੀਤੀ, 90 ਬੱਚਿਆਂ ਨੂੰ ਤੁਸੀਂ ਪੁੱਛ ਕੇ ਦੇਖੋ ਪਲੱਸ 2 ਵਾਲਿਆਂ ਨੂੰ, ਉਹ ਕਹਿੰਦੇ ਜੀ ਬਾਹਰ ਜਾਣਾ ਹੈ, ਬਾਹਰ ਜਾਣਾ ਹੈ, ਬਾਹਰ ਜਾਣਾ ਹੈ। ਮਤਲਬ ਕਿ ਉਹਦੇ ਉੱਤੇ ਵੀ ਕਿਤੇ ਨਾ ਕਿਤੇ ਰੋਕ ਲੱਗੇਗੀ।
ਉਹਦੇ ਉੱਤੇ ਬਹੁਤ ਵੱਡਾ ਅੰਕੁਸ਼ ਲੱਗੇਗਾ।
ਹਾਂ।
ਜਦੋਂ ਬੱਚੇ ਨੂੰ ਪਤਾ ਲੱਗੇਗਾ ਕਿ ਸਾਡੇ ਘਰ ਵਿੱਚ ਹੀ ਗੰਗਾ ਆਈ ਹੋਈ ਹੈ, ਸਾਡੇ ਘਰ ਵਿੱਚ ਹੀ ਇੰਨੀ ਫੈਸਿਲਿਟੀਆਂ ਨੇ, ਤਾਂ ਮੈਂ ਕਿਉਂ ਬਾਹਰ ਜਾਵਾਂ? ਮੈਨੂੰ ਇੱਥੇ ਬੈਠ ਕੇ ਇੱਕ ਵਧੀਆ ਕੋਚਿੰਗ ਮਿਲਦੀ ਪਈ ਹੈ, ਤੇ ਫਿਰ ਮੇਰਾ ਅਗਰ ਨਹੀਂ ਉਹਦੇ 'ਚ ਆਵਾਂਗਾ ਤੇ ਮੈਂ ਮੰਦਭਾਗਾ ਹੋਵਾਂਗਾ। ਇਸ ਕਰਕੇ ਬੱਚਾ ਬੜੇ ਸ਼ੌਂਕ ਦੇ ਨਾਲ ਇੱਥੇ ਆ ਵੀ ਰਹੇ ਨੇ। ਤੇ ਮੈਂ ਸਾਰੇ ਬੱਚਿਆਂ ਨੂੰ ਤੁਹਾਡੇ ਅਪੀਲ ਰਾਹੀਂ, ਮੈਂ ਚੈਨਲ ਰਾਹੀਂ ਅਪੀਲ ਕਰਾਂਗਾ ਕਿ ਬੱਚੇ ਆਉਣ, ਲੜਕੇ ਲੜਕੀਆਂ ਦੋਵਾਂ ਵਾਸਤੇ ਸੈਂਟਰ ਖੁੱਲ੍ਹਿਆ ਹੋਇਆ ਹੈ। ਲੜਕੀਆਂ ਦਾ ਵੱਖਰਾ ਬਣਾਇਆ ਹੋਇਆ ਸੀ, ਤੁਸੀਂ ਵੇਖਿਆ ਸੀ, ਲਾਇਬ੍ਰੇਰੀ ਦੇ ਵਿੱਚ ਲੜਕੀਆਂ ਇੱਕ ਪਾਸੇ ਬੈਠ ਕੇ ਪੜ੍ਹਦੀਆਂ ਨੇ, ਲੜਕੇ ਇੱਕ ਪਾਸੇ ਬੈਠ ਕੇ ਪੜ੍ਹਦੇ ਨੇ। ਤਾਂ ਬਹੁਤ ਵਧੀਆ ਮਾਹੌਲ ਕ੍ਰੀਏਟ ਕੀਤਾ ਹੋਇਆ ਤਾਂ ਕਿ ਕਿਸੇ ਬੱਚੇ ਨੂੰ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਨਾ ਆਏ।
ਸੋ ਮਾਸਟਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਔਰ ਤੁਹਾਨੂੰ ਮੁਬਾਰਕ ਵੀ ਹੈ, ਤੁਸੀਂ ਉਸ ਦਿਸ਼ਾ ਦੇ ਵੱਲ ਤੁਰੇ ਹੋ ਜਿਹੜੀ ਦਿਸ਼ਾ ਦੀ ਅੱਜ ਕੌਮ ਨੂੰ ਲੋੜ ਹੈ।
ਕੌਮ ਲੋੜ ਹੈ।
ਅਸੀਂ ਲੰਗਰ ਲਾਉਣੇ ਆ ਤੇ ਜਿਹੜਾ ਲੰਗਰ ਗੁਰੂ ਪਾਤਸ਼ਾਹ ਨੇ ਬਾਣੀ ਚ ਕਿਹਾ ਨਾ ਵੀ ਇੱਕ ਲੰਗਰ ਤੇ ਭੋਜਨ ਦਾ ਹੈ, ਇੱਕ ਲੰਗਰ ਹੈ ਲੰਗਰ ਚੱਲੈ ਗੁਰ ਸ਼ਬਦ ਹਰ ਤੋਟ ਨਾ ਆਵੇ ਖੱਟੀਐ। ਇਹ ਸ਼ਬਦ ਦਾ ਲੰਗਰ ਜਿਹੜਾ ਗਿਆਨ ਦਾ ਲੰਗਰ ਹੈ, ਕਿਉਂਕਿ ਭੋਜਨ ਦਾ ਲੰਗਰ ਆਪਣਾ ਹੀ ਪੇਟ ਭਰਦਾ ਹੈ। ਜਦੋਂ ਗਿਆਨ ਦਾ ਲੰਗਰ ਲਾਉਣੇ ਆ ਅਸੀਂ ਤੇ ਉਹ ਫਿਰ ਸਾਰੇ ਸਮਾਜ ਦਾ ਨੂੰ ਜਿਹੜਾ ਹੈ ਉਹਦਾ ਪ੍ਰਭਾਵ ਪੈਂਦਾ ਉਹਦੇ ਉੱਤੇ। ਸੋ ਇਸ ਕਰਕੇ ਤੁਹਾਡਾ ਧੰਨਵਾਦ ਹੈ, ਤੁਸੀਂ ਇਸ ਉਪਰਾਲੇ ਵੱਲ ਤੁਰੇ ਹੋਏ ਹੋ। ਸੋ ਦੂਜਾ ਦਰਸ਼ਕੋ, ਤੁਹਾਨੂੰ ਦਰਸ਼ਕਾਂ ਨੂੰ ਵੀ ਇੱਕ ਬੇਨਤੀ ਹੈ ਕਿ ਇਹ ਜਿਹੜਾ ਸਿੱਖਿਆ ਦਾ ਲੰਗਰ Karnal ਦੀਆਂ ਸੰਗਤਾਂ ਦੇ ਵੱਲੋਂ ਲਾਇਆ ਗਿਆ, ਇਹ ਲੰਗਰ ਦੀ ਲੋੜ ਹਰ ਇੱਕ ਸ਼ਹਿਰ ਦੇ ਵਿੱਚ ਹੈ, ਹਰ ਇੱਕ ਬੱਚੇ ਤੱਕ ਇਹ ਲੰਗਰ ਪਹੁੰਚਣਾ ਚਾਹੀਦਾ ਹੈ। ਜਿਹੜਾ ਬੱਚਾ ਆਰਥਿਕ ਪੱਖੋਂ ਕਮਜ਼ੋਰ ਹੋਣ ਕਰਕੇ ਜਿਹੜਾ ਹੈ ਉਹ ਅੱਗੇ ਨਹੀਂ ਜਾ ਸਕਦਾ,
ਮਾਇਆ ਦੀ ਅਪੀਲ ਕਰਦੇ ਹਾਂ,
ਮਾਇਆ ਦੀ ਜਿਹੜੀ ਹੈ ਉਹ ਕਮੀ ਹੁੰਦੀ ਹੈ। ਦੂਜੀ ਜਿਹੜੀ ਬੇਨਤੀ ਉਸ ਆਪ ਸੰਗਤਾਂ ਨੂੰ ਹੈ ਕਿ ਇਹ ਜਿਹੜਾ AkalIAS coaching centre ਹੈ, ਇਹ ਕੌਮ ਦਾ ਸੈਂਟਰ ਹੈ, ਇਹ ਸਿੱਖ ਪੰਥ ਦਾ ਸੈਂਟਰ ਹੈ, ਇਹ ਕਿਸੇ ਬੰਦੇ ਦਾ ਨਿੱਜੀ ਨਹੀਂ ਹੈ। ਇਸ ਕਰਕੇ ਥੋੜ੍ਹਾ ਬਹੁਤਾ ਦਸਵੰਧ ਦੀ ਜਿਹੜੀ ਮਾਇਆ ਹੈ, ਤੁਸੀਂ ਉਹ ਇਸ ਸੈਂਟਰ ਤੱਕ ਜ਼ਰੂਰ ਪਹੁੰਚਾਇਆ ਕਰੋ, ਕਿਉਂਕਿ ਇਹ ਸੰਗਤਾਂ ਸਿੱਖ ਇੱਥੇ ਬੱਚੇ ਪੜ੍ਹਨੇ ਨੇ, ਉਹ ਸਮਾਜ ਦੇ ਬੱਚੇ ਹੋਣਗੇ। ਇਸ ਕਰਕੇ ਅਸੀਂ ਜਿਹੜਾ ਹੈ ਇੱਥੋਂ ਦਾ ਅਕਾਊਂਟ ਹੈ ਉਹ ਸਕਰੀਨ ਦੇ ਉੱਪਰ ਵੀ ਦੇ ਦਿਆਂਗੇ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਿੱਖ ਬੱਚਿਆਂ ਨੂੰ ਪਹਿਲ ਹੈ, ਪਰ ਜਿਹੜੇ ਦੂਜੇ ਧਰਮਾਂ ਦੇ ਬੱਚੇ ਵੀ ਨੇ, ਹਰ ਇੱਕ ਬੱਚਾ ਜਿਹੜਾ ਹੈ ਉਹ ਇੱਥੇ ਆ ਸਕਦਾ ਹੈ ਤੇ ਇਸ AkalIAS coaching centre ਦਾ ਲਾਭ ਉਠਾ ਸਕਦਾ ਹੈ। Karnal ਦੇ ਵਿੱਚ ਇਹ ਸੈਂਟਰ ਬਣਿਆ ਹੋਇਆ ਹੈ। ਸੋ ਬਹੁਤ ਬਹੁਤ ਧੰਨਵਾਦ ਮਾਸਟਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ ਆਪ ਸੰਗਤਾਂ ਨੂੰ ਬੇਨਤੀ ਹੈ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਔਰ ਬੱਚਿਆਂ ਨੂੰ ਇਹ ਬੇਨਤੀ ਹੈ ਕਿ ਉਹ ਇੱਕ ਵਾਰ Karnal ਦੇ ਵਿੱਚ ਆਉਣ ਤੇ ਇੱਥੇ ਆ ਕੇ ਵਿਜ਼ਿਟ ਜ਼ਰੂਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਿਲਪ੍ਰੀਤ ਸਿੰਘ ਹੈ। ਮੈਂ ਜ਼ਿਲ੍ਹਾ Karnal ਤੋਂ ਬਿਲੋਂਗ ਕਰਦਾ ਹਾਂ। ਮੈਂ ਪਿਛਲੇ 2 ਸਾਲ ਤੋਂ Akal IAS 'ਚ ਜਨਰਲ ਸਟੱਡੀਜ਼ ਦੀ ਕੋਚਿੰਗ ਕਰ ਰਿਹਾ ਹਾਂ ਔਰ ਮੈਂ ਅਪੀਲ ਕਰਦਾ ਹਾਂ ਆਪਣੇ ਯੂਥ ਬ੍ਰਦਰਸ ਐਂਡ ਸਿਸਟਰਸ ਨੂੰ, ਜੋ ਵੀ ਆਪਣਾ ਸੁਪਨਾ ਲੈ ਕੇ ਚੱਲਦੇ ਨੇ ਸਿਵਲ ਸਰਵਿਸਿਜ਼ ਦਾ, ਉਹ ਇੱਕ ਵਾਰੀ AkalIAS Karnal institute ਨੂੰ ਜ਼ਰੂਰ ਵਿਜ਼ਿਟ ਕਰੋ ਔਰ ਜਨਰਲ ਸਟੱਡੀਜ਼ ਔਰ ਆਪਸ਼ਨਲ ਦੇ ਲਈ ਕੋਚਿੰਗ ਦੇ ਲਈ ਇੱਥੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ।
ਮੇਰਾ ਨਾਂ ਸਮ੍ਰਿਤੀ ਦੇਵੀ ਹੈ। ਮੈਂ ਯਮੁਨਾਨਗਰ ਤੋਂ ਬਿਲੋਂਗ ਕਰਦੀ ਹਾਂ ਅਤੇ ਲਾਸਟ 2 ਈਅਰ ਤੋਂ ਮੈਂ ਇੱਥੇ Akal IAS 'ਚ UPSC ਦੀ ਤਿਆਰੀ ਕਰ ਰਹੀ ਹਾਂ। ਮੇਰੇ ਮਾਪੇ ਅਤੇ ਮੈਂ ਬਾਹਲੀ ਖੁਸ਼ ਹਾਂ ਕਿ ਮੈਂ ਇਸ ਪਲੇਟਫਾਰਮ 'ਤੇ ਆਈ ਹਾਂ, ਕਿਉਂਕਿ ਇੱਥੇ ਸਾਨੂੰ ਕਾਫੀ ਚੰਗੀ ਵਿੱਦਿਆ ਪ੍ਰਾਪਤ ਹੁੰਦੀ ਹੈ ਅਤੇ ਸਾਡੇ ਸੁਪਨਿਆਂ ਨੂੰ ਸਾਕਾਰ ਕਰਨ ਦਾ ਇੱਕ ਸੁਨਹਿਰਾ ਮੌਕਾ ਮਿਲਿਆ। ਇੱਥੇ ਦੀ ਟੀਚਰਸ, ਇੱਥੇ ਦੇ ਸਾਰੇ ਫੈਕਲਟੀ ਮੈਂਬਰ ਕਾਫੀ ਚੰਗੇ ਨੇ ਅਤੇ ਤੁਹਾਨੂੰ ਤੁਹਾਡੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਕਾਫੀ ਮਦਦ ਕਰਨਗੇ। ਇੱਥੇ ਸਾਰੀ ਫੈਕਲਟੀ ਦਿੱਲੀ ਅਤੇ ਚੰਡੀਗੜ੍ਹ ਤੋਂ ਆਉਂਦੀ ਹੈ ਅਤੇ ਤੁਹਾਨੂੰ ਕਾਫੀ ਵਧੀਆ ਗਾਈਡੈਂਸ ਮਿਲਣਗੀ। ਅਤੇ ਇਸ ਦੇ ਨਾਲ ਨਾਲ ਅਸੀਂ ਇੱਥੇ ਦਾ ਇਨਵਾਇਰਮੈਂਟ ਜੋ ਵੇਖਦੇ ਹਾਂ ਪੜ੍ਹਨ ਦਾ ਕਾਫੀ ਚੰਗਾ ਨੇ। ਜਿਹੜਾ ਤੁਸੀਂ ਪ੍ਰਾਪਤ ਕਰਨ ਲਈ ਦਿੱਲੀ ਅਤੇ ਚੰਡੀਗੜ੍ਹ ਜਾਂਦੇ ਹੋ, ਹੁਣ ਤੁਹਾਨੂੰ ਇੰਨੀ ਦੂਰ ਜਾਣ ਦੀ ਕੋਈ ਲੋੜ ਨਹੀਂ ਹੈ। ਹੁਣ ਤੁਹਾਡੇ ਨੀਅਰ Karnal 'ਚ ਇਹ ਸਾਰਾ ਪਲੇਟਫਾਰਮ ਅਵੇਲੇਬਲ ਨੇ, ਜਿੱਥੇ ਤੁਸੀਂ ਆਪਣੇ ਸੁਪਨਿਆਂ ਨੂੰ ਸਾਕਾਰ ਕਰ ਸਕਦੇ ਹੋ ਅਤੇ ਇੱਕ ਉੱਚਾ ਮੁਕਾਮ ਹਾਸਿਲ ਕਰ ਸਕਦੇ ਹੋ ਅਤੇ ਆਪਣੇ ਮਾਪਿਆਂ ਨੂੰ ਅਤੇ ਆਪਣੇ ਆਪ ਨੂੰ ਇੱਕ ਵਧੀਆ ਖੁਸ਼ੀ ਅਤੇ ਚੰਗੀ ਲਾਈਫ ਪ੍ਰਦਾਨ ਕਰਾ ਸਕਦੇ ਹੋ।
ਮੇਰਾ ਨਾਮ ਤੇਗ ਅਜੀਤ ਸਿੰਘ ਹੈ। ਮੈਂ ਪਿੰਡ ਸਲਾਰੂ ਦਾ ਰਹਿਣ ਵਾਲਾ ਹਾਂ, Karnal ਦੇ ਨੇੜੇ ਹੀ ਹੈ। ਤੇ ਮੈਂ ਇੱਥੇ ਆ ਕੇ ਆਪਣੀ ਸਿਵਲ ਸਰਵਿਸਿਜ਼ ਤੇ UPSC ਦੀ ਕੋਚਿੰਗ ਸ਼ੁਰੂ ਕੀਤੀ ਤੇ ਮੈਨੂੰ ਬਹੁਤ ਵਧੀਆ ਐਕਸਪੀਰੀਅੰਸ ਲੱਗਿਆ। ਇੱਥੇ ਲਾਇਬ੍ਰੇਰੀ ਹੈ, ਇਨਬਿਲਟ ਲਾਇਬ੍ਰੇਰੀ ਹੈ। ਮੈਂ ਜਿਸ ਟਾਈਮ ਮਰਜ਼ੀ ਆ ਕੇ ਇੱਥੇ ਆਪਣੀ ਪੜ੍ਹਾਈ ਕਰ ਸਕਦਾ ਤੇ ਨਾਲ ਮੈਮ ਵੀ ਜੁੜੇ ਹੋਏ ਨੇ, ਸਰ ਵੀ ਜੁੜੇ ਹੋਏ ਨੇ। ਜੋ ਕੋਈ ਡਾਊਟ ਵੀ ਹੁੰਦਾ ਹੈ ਤੇ ਮੇਰਾ ਉਹ ਡਾਊਟ ਵੀ ਲੈਂਦੇ ਨੇ ਤੇ ਕਲੀਅਰ ਕਰਕੇ ਦਿੰਦੇ ਨੇ।
ਮੇਰਾ ਨਾਮ ਕੁਲਵਿੰਦਰ ਸਿੰਘ ਹੈ। ਮੈਂ ਫਾਈਨਲ ਈਅਰ ਦਾ ਸਟੂਡੈਂਟ ਹਾਂ ਗੁਰੂ ਨਾਨਕ ਖਾਲਸਾ ਕਾਲਜ ਕਰਨਾਲ ਤੋਂ, ਅਤੇ ਮੈਂ ਕਾਲਜ ਦੇ ਸੈਮੀਨਾਰ 'ਚੋਂ AkalIAS academy ਦੀ ਐਡਵਰਟਾਈਜ਼ਮੈਂਟ ਵੇਖੀ ਸੀ ਅਤੇ ਸੈਮੀਨਾਰ ਹੋਇਆ ਸੀ, ਉਹਦੇ 'ਚ AkalIAS academy ਵਾਲੇ ਆਏ ਸਨ ਅਤੇ ਮੈਂ ਇੱਥੇ ਵਿਜ਼ਿਟ ਕੀਤਾ। ਇੱਥੇ ਮਤਲਬ ਇੱਥੇ ਦਾ ਮਾਹੌਲ ਬਹੁਤ ਘੈਂਟ ਆ, ਮਤਲਬ ਕਿ ਲਾਇਬ੍ਰੇਰੀ ਵੀ ਆ ਇੱਥੇ, ਫੈਸਿਲਿਟੀ ਵੀ ਆ ਅਤੇ ਬਾਕੀ ਟੀਚਰਸ ਵੀ ਨੇਚਰ ਵਾਈਜ਼ ਵੀ ਵਧੀਆ ਨੇ, ਵੈਲ ਐਜੂਕੇਟਿਡ ਨੇ ਅਤੇ ਇੱਥੋਂ ਦਾ ਮਾਹੌਲ ਵੀ ਬਹੁਤ ਵਧੀਆ। ਮੈਂ ਮਤਲਬ ਬਾਕੀ ਮੁੰਡਿਆਂ ਨੂੰ ਆਹੀ ਅਤੇ ਮਤਲਬ ਯੂਥ ਨੂੰ ਉਹੀ ਕਹਿਣਾ ਚਾਹਾਂਗਾ ਕਿ ਆਓ, ਇੱਕ ਵਾਰ ਵਿਜ਼ਿਟ ਕਰੋ ਅਤੇ ਇੱਥੇ ਮਤਲਬ ਕਿ ਫ੍ਰੀ ਆਫ ਕੋਸਟ ਸਟੱਡੀ ਮਤਲਬ ਪ੍ਰੋਵਾਈਡ ਕੀਤੀ ਜਾਂਦੀ ਹੈ UPSC ਤੋਂ ਰਿਲੇਟਿਡ।
मेरा नाम रवि कुमार है। मैं पिछले 2 साल से अकाल IAS के इंस्टीट्यूट में कोचिंग कर रहा हूँ। मेरा यहाँ का अनुभव ऐसा है कि जो बच्चे दिल्ली नहीं जा सकते, वो यहाँ करनाल के इस इंस्टीट्यूट में आकर अवश्य देखें, क्योंकि मेरा एक्सपीरियंस यही कहता है कि जो दिल्ली नहीं जा सकते, उनके लिए ये बेहतर एक अवसर है। और मेरा अनुभव ये कहता है कि यहाँ मैं जो इंस्टीट्यूट में जो टीचर हैं, लाइब्रेरी की सुविधाएं हैं और अन्य सुविधाएं हैं जो वो बेहतर हैं। यहाँ एक बार अवश्य आएँ और इस जो ये इंस्टीट्यूट ने ये एक मुहिम चला रखी है, इसका हिस्सा बने।